ਪਟਿਆਲਾ ਵਿੱਚ ਵਾਪਰੀ ਮੰਦਪਾਗੇ ਘਟਨਾ ਪਟਿਆਲਾ ਦੇ ਅਨੰਦ ਨਗਰ ਵੀ ਗਲੀ ਨੰਬਰ 6 ਵਿੱਚ 14 ਸਾਲ ਦੇ ਬੱਚੇ ਦਾ ਕਤਲ ਪਰਿਵਾਰ ਦਾ ਇਲਜ਼ਾਮ ਚਾਚੇ ਨੇ ਮਾਰਿਆ 14 ਸਾਲ ਦੇ ਭਤੀਜੇ ਨੂੰ ਤਿੱਖੇ ਹਥਿਆਰ ਨਾਲ ਵੱਢਿਆ ਗਲਾ ਤਕਰੀਬਨ ਸਵੇਰੇ 6 ਵਜੇ ਦੇ ਆਸ-ਪਾਸ ਦੀ ਪੂਰੀ ਗੱਲ ਪੁਲਿਸ ਕੋਲ ਪਹੁੰਚਿਆ ਪੂਰਾ ਮਾਮਲਾ ਪੁਲਿਸ ਕਰ ਰਹੀ ਦੋਸ਼ੀ ਦੀਪਾਲ ਅਸੀਂ ਕਿਹੜੀ ਜਗ੍ਹਾ ਰਹਿੰਦੇ ਹਾਂ ਅਸੀਂ ਤ੍ਰਿਪੜੀ ਰਹਿੰਦੇ ਜੀ ਕੀ ਗੱਲ ਉਹ ਜਿਹੜਾ ਮੋਟਰ ਕੀ ਨਾਦਾ ਮੇਰੀ ਮਾਸੀ ਦਾ ਮੁੰਡਾ ਜੀ ਇਹ ਸੱਕੇ ਮਾਸੀ ਦਾ ਮੁੰਡਾ ਜੀ 13 ਸਾਲ ਦਾ ਬੱਚਾ ਹੈ ਇਹਦੇ ਸੱਕੇ ਉਹਦੇ ਦੇਵਰ ਨੇ ਕਤਲ ਕੀਤਾ ਜੀ ਉਹਦਾ ਮੈਂ ਤਾਂ ਘਰੇ ਸੁੱਤਾ ਪਿਆ ਸੀਗਾ ਉਹਨਾਂ ਨੇ ਫੋਨ ਕਰਕੇ ਸਾਨੂੰ ਇੱਕੋ ਦਮ ਦੱਸਿਆ ਮਾਮੇ ਨੇ ਮੈਨੂੰ ਆਕੇ ਠਾਇਆ ਕਰੇ ਬਾਕੀ ਸ਼ਰਾਂ ਨੂੰ ਚਾਕੂਆਂ ਮਾਰ ਕੇ ਮਾਰਤਾ ਜੀ ਇਹ ਨਾਲ ਇੱਕ ਬੰਦੇ ਦਾ ਕੰਮ ਨਹੀਂ ਹੈਗਾ ਜੀ ਉਹਦੇ ਤਿੰਨੇ ਭਰਾ ਹੈਪੀ ਮੋਨੂ ਜੋਨੀ ਇਹ ਤਿੰਨੇ ਇਕੱਠੇ ਨੇ ਜੀ ਇੱਕ ਬੰਦੇ ਦਾ ਕੰਮ ਨਹੀਂ ਹੈਗਾ ਵਿਚਾਰਾ ਮੇਰਾ ਬੱਚਾ ਤੜਫ ਤੜਫ ਕੇ ਮਰਿਆ ਸਾਨੂੰ ਪੂਰਾ ਇਨਸਾਫ ਚਾਹੀਦਾ ਹੈ ਇਥੇ ਸਿਰੇ ਸਿਰੇ 6 7 7.5 ਸੱਤ ਵੇਦੀ ਗੱਲ ਹੈ ਕੋਈ ਪਤਾ ਨਹੀਂ ਜੀ ਕਾਰਨ ਬੱਚੇ ਨਾਲ ਕੀ ਖੁੰਦੋ ਕੋਈ ਕੀ ਕਿਸੇ ਦੀ ਜੀ ਨਹੀਂ ਜੀ ਨਹੀਂ ਅਸੀਂ ਤਾਂ ਆਪਣਾ ਟ੍ਰਿਪੜੇ ਰਹਿੰਦੇ ਇਹਨਾਂ ਦੇ ਘਰੇ ਦੇ ਨਾਲ ਹੀ ਰਹਿੰਦੇ ਹਾਂ ਹਾਂਜੀ ਓੜ ਹੀ ਰਹਿੰਦੇ ਨੇ ਕੋਈ ਲੜਾਈ ਨਹੀਂ ਹੈਗੀ ਜੀ ਉਹਨਾਂ ਦੀ ਮਾਂ ਘਰੇ ਨਹੀਂ ਹੈਗੀ ਮੇਰੀ ਮਾਸੀ ਰੋਟੀਆਂ ਬਣਾ ਬਣਾ ਕੇ ਦਿੰਦੀ ਆ ਉਹਨਾਂ ਨੂੰ ਕੋਈ ਕਾਰਨ ਨਹੀਂ ਹੈਗਾ ਉਹਦਾ ਬੱਚਾ ਮਾਰਤਾ ਹੀ ਸੰਤਪੁਰਾ ਇਨਸਾਫ ਚਾਹੀਦਾ ਮੀਡੀਆ ਤੋਂ ਆਪ ਸਾਡੇ ਐਸਐਚਓ ਸਾਹਿਬ ਤੋਂ ਤ੍ਰਿਪੜੀ ਥਾਣੇ ਦੇ ਸਾਨੂੰ ਪੂਰਾ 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 ਸਾਨੂੰ ਇਨਸਾਫ ਚਾਹੀਦਾ ਜੀ ਮੇਰਾ ਭਰਾ ਮਾਰਿਆ ਮੇਰਾ ਬੱਚਾ ਮਾਰਿਆ ਤਿੰਨ ਜਾਣੇ ਹੀ ਘਰੇ ਮੌਕੇ ਵਾਰਦਾ ਤੇ ਤਿੰਨ ਜਾਣੇ ਨੇ ਜੀ ਹੈਪੀ ਮੋਨੂ ਜੋਨੀ ਉਹਨਾਂ ਦੀ ਅੱਖ ਦੇ ਵਿੱਚੋਂ ਇੱਕ ਵੀ ਅਥਰੂ ਨਹੀਂ ਆਇਆ ਹੱਸ ਰਹੇ ਇੱਕ ਵੀ ਬੱਚਾ ਮੱਲੇ ਵਾਲੇ ਮੱਲੇ ਵਾਲੇ ਰੋ ਰਹੇ ਨੇ ਖੁੱਦਾ ਪੈ ਐਸਐਚਓ ਸਾਹਿਬ ਦੇ ਕੱਖਰ ਦੇ ਵਿੱਚੋਂ ਅਥਰੂ ਆ ਗਏ ਉਹਨਾਂ ਦੇ ਤਿੰਨਾਂ ਦੇ ਅੱਖਾਂ ਚ ਅਥਰੂ ਨਹੀਂ ਆਇਆ ਬੰਦਾ ਜਿੰਨੇ ਕਤਲ ਕੀਤਾ ਹੈ ਹੈਪੀ ਮੋਨੂ ਜੋਨੀ ਨੇ ਆ ਕੇ ਘਰੇ ਨਾ ਕੇ ਗਏ ਨੇ ਜੀ ਉਹ ਜੋਨੀ ਘਰੇ ਨਾ ਕੇ ਗਿਆ ਬਾਥਰੂਮ ਚ ਆ ਕੇ ਵੜ ਕੇ ਸਾਨੂੰ ਇਨਸਾਫ ਚਾਹੀਦਾ ਜੀ ਪ Gracias.